ਇੱਕ ਦਿਨ ਗੁਰੂ ਸਾਹਿਬਾਂ ਦੇ ਦਰਬਾਰ ਵਿੱਚ ਇੱਕ ਬਹੋੜੂ ਨਾਮ ਦਾ ਸੁਨਿਆਰਾ ਆਇਆ। ਗੁਰੂ ਸਾਹਿਬ ਦੇ ਦਰਸ਼ਨ ਕਰਕੇ ਮੱਥਾ ਟੇਕ ਕੇ ਆਪ ਜੀ ਦੇ ਸਾਹਮਣੇ ਹੀ ਖੜੋਤਾ ਰਿਹਾ। ਗੁਰੂ ਜੀ ਨੇ ਪੁੱਛਿਆ, ਬਹੋੜੂ, ਸੱਚ ਦੱਸ, ਤੂੰ ਕੀ ਕੰਮ ਕਰਦਾ ਏਂ? ਬਹੋੜੂ ਨੇ ਕਿਹਾ, ਗੁਰੂ ਜੀ, ਮੈਂ ਸੁਨਿਆਰੇ ਦਾ ਕੰਮ ਕਰਕੇ ਉਪਜੀਵਕਾ ਕਮਾਉਂਦਾ ਹਾਂ। ਗੁਰੂ ਜੀ ਨੇ ਕਿਹਾ, ਕਿਰਤ ਭਾਵੇਂ ਕੋਈ ਹੋਵੇ, ਪਰ ਵਲ ਛਲ ਰਹਿਤ ਪ੍ਰੇਮ ਦੀ ਹੋਣੀ ਚਾਹੀਦੀ ਹੈ। ਦਸਾਂ ਨੌਵਾਂ ਦੀ ਧਰਮ ਦੀ ਕਮਾਈ ਵਿੱਚੋਂ ਜਿਹੜਾ ਪ੍ਰਭੂ ਨਿਮਿਤ ਕੁਛ ਦੇ ਕੇ ਖਾਂਦਾ, ਉਸ ਦਾ ਮਨ ਨਿਰਮਲ ਹੋ ਜਾਂਦਾ। ਸਤਿਗੁਰ ਜੀ ਦੇ ਇਹ ਬਚਨ ਸੁਣ ਕੇ ਭਾਈ ਬਹੋੜੂ ਨੇ ਹੱਥ ਜੋੜ ਕੇ ਕਿਹਾ, ਮਹਾਰਾਜ ਜੀ, ਮੈਂ ਬਹੁਤ ਅਪਰਾਧੀ ਹਾਂ ਜੋ ਸਦਾ ਹੀ ਪਾਪ ਦੀ ਕਮਾਈ ਕਰਕੇ ਖਾਂਦਾ ਹਾਂ। ਮੇਰੇ ਮਾਤਾ ਪਿਤਾ ਵੀ ਮੇਰੇ ਪਾਸੋਂ ਕੋਈ ਗਹਿਣਾ ਕਢਵਾਉਣ ਤਾਂ ਮੈਂ ਉਸ ਵਿੱਚੋਂ ਵੀ ਚੌਥਾ ਹਿੱਸਾ ਟੁੱਕ ਲੈਂਦਾ। ਹੋਰ ਗਾਹਕਾਂ ਦੀ ਕਿਹੜੀ ਗੱਲ ਕਰਾਂ, ਜਿਤਨਾ ਹੋ ਸਕੇ ਮੈਂ ਉਤਨਾ ਹੀ ਟੁੱਕ ਲੈਂਦਾ ਵਾਂ। ਆਪ ਪਤਿਤਾਂ ਦਾ ਉਧਾਰ ਕਰਨ ਵਾਲੇ, ਮੈਂ ਆਪ ਜੀ ਦੇ ਸ਼ਰਨ ਆਇਆ ਹਾਂ, ਮੇਰਾ ਵੀ ਉਧਾਰ ਕਰੋ। ਬਹੋੜੂ ਦੀ ਸੱਚੀ ਗੱਲ ਸੁਣ ਕੇ ਗੁਰੂ ਸਾਹਿਬਾਂ ਨੇ ਉਸ ਨੂੰ ਕਿਹਾ, ਐ ਤੂੰ ਜੋ ਪਾਪ ਦੀ ਕਮਾਈ ਕਰਕੇ ਧਨ ਇਕੱਠਾ ਕਰ ਰਿਹਾ ਨਾ, ਅੰਤ ਨੂੰ ਐਸ ਨੇ ਤੇਰੇ ਸਹਾਈ ਨਹੀਂ ਹੋਣਾ। ਪਰੰਤੂ ਜੋ ਤੂੰ ਪੁੰਨ ਦੇ ਕਰਮ ਕਰਦਾ ਏ, ਐਨਾ ਹੀ ਤੇਰੇ ਨਾਲ ਜਾਣਾ ਏ। ਬੁਰੇ ਕਰਮਾਂ ਦਾ ਫਲ ਤੈਨੂੰ ਬਹੁਤ ਦੁੱਖ ਭੋਗਣਾ ਪਵੇਗਾ। ਫਿਰ ਤੂੰ ਪਛਤਾਵੇਂਗਾ ਕਿ ਇਹ ਅਧਰਮ ਦੇ ਕਰਮ ਕਿਉਂ ਕੀਤੇ ਵੇ। ਇਸ ਵਾਸਤੇ ਸਤਨਾਮ ਦਾ ਸਿਮਰਨ ਦਿਨ ਰਾਤ ਕਰਿਆ ਕਰ, ਦੁਨੀਆ ਦੇ ਪਦਾਰਥਾਂ ਦਾ ਮੋਹ ਤਿਆਗ ਕੇ ਫਿਰ ਸਤ ਸੰਗਤ ਕਰਿਆ ਕਰ ਤੇ ਧਰਮ ਦੀ ਉਪਜੀਵਕਾ ਕਰਕੇ ਉਮਰ ਬਤੀਤ ਕਰ। ਸਤਿਗੁਰ ਸਾਹਿਬਾਂ ਦੇ ਰਸੀਲੇ ਬਚਨ ਸੁਣ ਕੇ ਭਾਈ ਬਹੋੜੂ ਤਨ ਮਨ ਕਰਕੇ ਗੁਰੂ ਜੀ ਦੀ ਸੇਵਾ ਵਿੱਚ ਲੱਗ ਗਿਆ। ਇੱਕ ਦਿਨ ਗੁਰੂ ਸਾਹਿਬਾਂ ਨੇ ਭਾਈ ਬਹੋੜੂ ਨੂੰ ਕਿਹਾ, ਹੁਣ ਤੂੰ ਆਪਣੇ ਘਰ ਚਲਿਆ ਜਾ ਤੇ ਸਤ ਸੰਗਤ ਕਰਨੀ ਤੇ ਸਤਨਾਮ ਦਾ ਸਿਮਰਨ ਕਰਨਾ ਸ਼ੁਰੂ ਕਰ ਦੇ। ਭਾਈ ਬਹੋੜੂ ਨੇ ਬੇਨਤੀ ਕੀਤੀ, ਮਹਾਰਾਜ ਜੀ, ਹੁਣ ਮੈਂ ਕੀ ਰੁਜ਼ਗਾਰ ਕਰਿਆ ਕਰਾਂ ਜਿਸ ਨਾਲ ਮੈਨੂੰ ਕੋਈ ਪਾਪ ਨਾ ਲੱਗੇ? ਗੁਰੂ ਸਾਹਿਬਾਂ ਨੇ ਕਿਹਾ ਕਿ ਪਿਤਾ ਪੁਰਖੀ ਦੇ ਸੁਨਿਆਰੇ ਦੇ ਕੰਮ ਵਿੱਚੋਂ ਜੋ ਚੋਰੀ ਕਰਦਾ ਏ ਨਾ, ਇਸ ਨੂੰ ਛੱਡ ਦੇਣਾ ਤੇ ਆਪਣੀ ਨੇਕ ਕਮਾਈ ਵਿੱਚੋਂ ਭੁੱਖੇ ਪਿਆਸਿਆਂ ਨੂੰ ਅੰਨ ਜਲ ਦੇਣਾ, ਦੁੱਖ ਸੁੱਖ ਵਿੱਚ ਪ੍ਰਭੂ ਦਾ ਭਾਣਾ ਮੰਨਣਾ ਤੇ ਸਦਾ ਨਿਰੰਕਾਰ ਨਿਰਮਾਣ ਰਹਿਣਾ। ਇਸ ਤਰ੍ਹਾਂ ਸਤਿਗੁਰ ਜੀ ਤੋਂ ਨਾਮਦਾਨ ਦੀ ਬਖਸ਼ਿਸ਼ ਤੇ ਨੇਕ ਕਮਾਈ ਦਾ ਉਪਦੇਸ਼ ਲੈ ਕੇ ਭਾਈ ਬਹੋੜੂ ਘਰ ਚਲਿਆ ਗਿਆ ਤੇ ਸਦਾ ਗੁਰੂ ਪ੍ਰੇਮ ਵਿੱਚ ਆਪਣਾ ਜੀਵਨ ਬਤੀਤ ਕਰਨ ਲੱਗਾ। ਭਾਈ ਬਹੋੜੂ ਨੂੰ ਨਿਹਾਲ ਕਰਕੇ ਗੁਰੂ ਸਾਹਿਬਾਂ ਗੋਇੰਦਵਾਲ ਤੋਂ ਅੰਮ੍ਰਿਤਸਰ ਆ ਕੇ ਫੇਰ ਸਰੋਵਰ ਨੂੰ ਉਸਾਰਨ ਵਿੱਚ ਲੱਗ ਗਏ। ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਇਸ ਤਰ੍ਹਾਂ ਸਤਨਾਮ ਦਾ ਉਪਦੇਸ਼ ਦੇ ਕੇ ਅਨੇਕਾਂ ਨੂੰ ਸਿੱਖੀ ਦਾਨ ਬਖਸ਼ਿਆ।
ਇਸ ਨਾਲ ਗੁਰੂ ਸਾਹਿਬ ਦੀ ਕਿਰਤੀ ਬਹੁਤ ਦੂਰ ਦੂਰ ਤੱਕ ਫੈਲ ਗਈ, ਜਿਸ ਨੂੰ ਸੁਣ ਸੁਣ ਕੇ ਨਿੱਤੇ ਪ੍ਰਤੀ ਸਿੱਖ ਵਧੇਰੇ ਗਿਣਤੀ ਵਿੱਚ ਆਣ ਕੇ ਸ਼੍ਰੀ ਅੰਮ੍ਰਿਤਸਰ ਸਰੋਵਰ ਦੀ ਕਾਰ ਸੇਵਾ ਵਿੱਚ ਲੱਗ ਜਾਂਦੇ। ਕੁਛ ਸਵਾਣੇ ਸਿੱਖ ਇੱਟਾਂ ਪਕਾਉਣ ਵਾਸਤੇ ਆਵੇ ਤਿਆਰਨ ਲੱਗ ਗਏ, ਕੁਛ ਚਿਕਨੀ ਮਿੱਟੀ ਦੀਆਂ ਇੱਟਾਂ ਪੱਥਣ ਲੱਗ ਗਏ। ਕਈ ਸਿੱਖ ਆਵੇ ਪਕਾਉਣ ਵਾਸਤੇ ਲੱਕੜਾਂ, ਕੂੜਾ ਤੇ ਹੋਰ ਸਮਾਨ ਇਕੱਠਾ ਕਰੀ ਜਾਂਦੇ। ਸਭ ਕੋਈ ਬੜੇ ਪ੍ਰੇਮ ਤੇ ਸ਼ਰਧਾ ਨਾਲ ਸੇਵਾ ਕਰਕੇ ਆਪਣਾ ਜਨਮ ਸਫਲ ਸਮਝਦਾ। ਸ਼੍ਰੀ ਸਤਿਗੁਰੂ ਸਾਹਿਬ ਜੀ ਹਰ ਇੱਕ ਸਿੱਖ ਦੀਆਂ ਕਾਮਨਾਵਾਂ ਪੂਰੀ ਕਰਕੇ ਉਹਨਾਂ ਨੂੰ ਦੁੱਧ, ਪੁੱਤ, ਧਨ, ਮਾਲ ਦੀਆਂ ਬਖਸ਼ਿਸ਼ਾਂ ਕਰਦੇ। ਇਸ ਤਰ੍ਹਾਂ ਧਨੀ ਕੇ ਪੋਠੋ ਤਖਤ ਹਜ਼ਾਰਾ, ਸ਼ਸ਼ ਹਜ਼ਾਰਾ, ਕਾਬਲ, ਕੰਧਾਰ, ਪਿਸ਼ੌਰ, ਬਲਖ ਬੁਖਾਰਾ ਤੇ ਮੁਲਤਾਨ ਆਦਿ ਦੂਰ ਦੂਰ ਪਰਦੇਸਾਂ ਤੋਂ ਸਿੱਖ ਛੇ ਮਹੀਨੇ ਜਾਂ ਸਾਲ ਪਿੱਛੋਂ ਗੁਰੂ ਸਾਹਿਬਾਂ ਦੇ ਦਰਸ਼ਨ ਕਰਨ ਆਉਂਦੇ ਤੇ ਕੁਛ ਦਿਨ ਸਰੋਵਰ ਦੀ ਸੇਵਾ ਕਰਕੇ ਗੁਰੂ ਸਾਹਿਬ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਕੇ ਘਰਾਂ ਨੂੰ ਵਾਪਸ ਜਾਂਦੇ। ਕਈ ਸਿੱਖਾਂ ਦੇ ਪੁੱਤ ਪੋਤਰਿਆਂ ਨੂੰ ਗੁਰੂ ਜੀ ਨੇ ਦੁਕਾਨਾਂ ਪਵਾ ਦਿੱਤੀਆਂ ਤੇ ਉਸ ਬਾਜ਼ਾਰ ਦਾ ਨਾਮ ਗੁਰੂ ਕਾ ਬਾਜ਼ਾਰ ਪ੍ਰਸਿੱਧ ਹੋਇਆ। ਰੌਣਕ ਬਹੁਤ ਵੱਧ ਗਈ। ਹਜ਼ਾਰਾਂ ਸਿੱਖ ਗੁਰੂ ਜੀ ਪਾਸ ਨਿਤ ਪ੍ਰਤੀ ਦਿਨ ਆਉਂਦੇ ਜਾਂਦੇ ਰਹਿੰਦੇ। ਇੱਕ ਦਿਨ ਫਫੜੇ ਭਾਈ ਕੇ ਤਹਿਸੀਲ ਬਰਨਾਲਾ ਦਾ ਰਹਿਣ ਵਾਲਾ ਭਾਈ ਬੈਲੋ ਗੁਰੂ ਜੀ ਦੇ ਦਰਸ਼ਨ ਕਰਨ ਆਇਆ। ਬੈਲੋ ਸਖੀ ਸਰਵਰ ਦਾ ਚੇਲਾ ਹੋਣ ਕਰਕੇ ਭਰਾਈਆਂ ਦਾ ਭੇਸ ਰੱਖਦਾ ਸੀ। ਆਪਣੇ ਨਾਲ ਸੰਗ ਲੈ ਕੇ ਨਿਗਾਹੇ ਪੀਰ ਅਸਥਾਨ ਤੌਕਲ ਦੀ ਯਾਤਰਾ ਕਰਨ ਜਾਂਦਾ ਹੁੰਦਾ ਸੀ। ਭਾਈ ਬੈਲੋ ਆਪਣੇ ਇਲਾਕੇ ਮਲਵਈ ਸਿੱਖਾਂ ਪਾਸੋਂ ਸਤਿਗੁਰ ਜੀ ਦੀ ਮਹਿਮਾ ਵੀ ਸੁਣਦਾ ਹੁੰਦਾ ਸੀ। ਕਈ ਵਾਰ ਉਸਦੇ ਮਨ ਵਿੱਚ ਗੁਰੂ ਸਾਹਿਬਾਂ ਦੇ ਦਰਸ਼ਨ ਕਰਨ ਦੀ ਇੱਛਾ ਵੀ ਪ੍ਰਬਲ ਹੋ ਉੱਠਦੀ, ਪਰ ਉਹ ਆਪਣੇ ਸੰਗੀਆਂ ਸਾਥੀਆਂ ਤੋਂ ਸ਼ਰਮ ਕਰਕੇ ਆਪਣੇ ਵਿਚਾਰਾਂ ਨੂੰ ਪ੍ਰਗਟ ਕਰਨ ਤੋਂ ਸੰਕੋਚ ਕਰਕੇ ਚੁੱਪ ਕਰ ਰਹਿੰਦਾ ਸੀ। ਪਰ ਇੱਕ ਦਿਨ ਬਹੁਤ ਸੋਚ ਉਪਰੰਤ ਉਸਦੇ ਮਨ ਨੇ ਵਲਵਲਾ ਖਾ ਕੇ ਗੁਰੂ ਜੀ ਦੇ ਦਰਸ਼ਨਾਂ ਦਾ ਪੱਕਾ ਨਿਸ਼ਚਾ ਕਰ ਲਿਆ। ਜਦੋਂ ਇਸ ਤਰ੍ਹਾਂ ਨਿਸ਼ਚਾ ਕਰਕੇ ਘਰ ਤੋਂ ਤੁਰਨ ਲੱਗਾ ਤਾਂ ਉਸ ਨੂੰ ਫੇਰ ਆਪਣੇ ਮੰਨੇ ਹੋਏ ਪੀਰ ਸਖੀ ਸਰਵਰ ਤੋਂ ਡਰ ਲੱਗਣ ਲੱਗ ਗਿਆ, ਜਿਸ ਕਰਕੇ ਉਸਨੇ ਇਸ ਡਰ ਨੂੰ ਦੂਰ ਕਰਨ ਵਾਸਤੇ ਮਨ ਵਿੱਚ ਇਹ ਮਨੌਤ ਮੰਨ ਲਈ ਕਿ ਜੇਕਰ ਸਤਲੁਜ ਦਰਿਆ ਤੇ ਪਹੁੰਚਣ ਤੱਕ ਪੀਰ ਮੈਨੂੰ ਆਪਣੀ ਸ਼ਕਤੀ ਨਾਲ ਗੁਰੂ ਜੀ ਪਾਸ ਜਾਣ ਤੋਂ ਕਿਸੇ ਤਰ੍ਹਾਂ ਰੋਕ ਲਵੇ, ਫਿਰ ਮੈਂ ਗੁਰੂ ਜੀ ਪਾਸ ਨਹੀਂ ਜਾਵਾਂਗਾ ਤੇ ਸਮਝ ਲਵਾਂਗਾ ਕਿ ਪੀਰ ਸ਼ਕਤੀਵਾਨ ਹੈ। ਪਰ ਜੇ ਮੈਂ ਬਿਨਾਂ ਕਿਸੇ ਵਿਘਨ ਦੇ, ਬਿਨਾਂ ਕਿਸੇ ਸੁਪਨੇ ਦੇ ਸਤਲੁਜ ਤੇ ਪਹੁੰਚ ਗਿਆ ਤਾਂ ਇਹ ਸਖੀ ਸਰਵਰ ਪੀਰ ਵਾਲਾ ਸਾਰਾ ਭੇਸ ਮੈਂ ਦਰਿਆ ਦੀ ਭੇਟ ਕਰ ਦਿਆਂਗਾ ਤੇ ਇੱਕ ਮਨ ਹੋ ਕੇ ਗੁਰੂ ਜੀ ਪਾਸ ਹਾਜ਼ਰ ਹੋ ਜਾਵਾਂਗਾ। ਜਦ ਬੈਲੋ ਇਸ ਤਰ੍ਹਾਂ ਦੁਚਿੱਤਾ ਹੋ ਕੇ ਹੌਲੀ ਹੌਲੀ ਚੱਲ ਕੇ ਸਤਲੁਜ ਦੇ ਕਿਨਾਰੇ ਤੇ ਪਹੁੰਚਿਆ ਤਾਂ ਉਸਨੇ ਇਸ਼ਨਾਨ ਕਰਕੇ ਕੁਝ ਭੋਜਨ ਖਾਧਾ ਤੇ ਉਪਰੰਤ ਦਰਿਆ ਪਾਰ ਕਰਨ ਵਾਸਤੇ ਬੇੜੀ ਵਿੱਚ ਬੈਠ ਗਿਆ।
ਦਰਿਆ ਦੀ ਅੱਧ ਵਿੱਚ ਜਾ ਕਰਕੇ ਜਦ ਉਸਨੇ ਵੇਖਿਆ ਕਿ ਗੁਰੂ ਜੀ ਪਾਸ ਜਾਣ ਤੋਂ ਪੀਰ ਨੇ ਕੋਈ ਰੁਕਾਵਟ ਨਹੀਂ ਪਾਈ, ਤਾਂ ਉਸਨੇ ਪੀਰ ਦਾ ਪਹਿਰਾਵਾ, ਖੂੰਡੀ ਤੇ ਖੱਲੜੀ ਆਦਿ ਦਰਿਆ ਵਿੱਚ ਵਗਾ ਮਾਰੇ ਤੇ ਇੱਕ ਮਨ ਹੋ ਕੇ ਗੁਰੂ ਜੀ ਪਾਸ ਅੰਮ੍ਰਿਤਸਰ ਆ ਗਿਆ। ਸਤਿਗੁਰੂ ਜੀ ਉਸ ਸਮੇਂ ਸਰੋਵਰ ਦੀ ਪੁਟਾਈ ਕਰਾ ਰਹੇ ਸਨ। ਭਾਈ ਬਹਿਲੋ ਨੇ ਆਪ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਤੇ ਬੇਨਤੀ ਕੀਤੀ, ਮਹਾਰਾਜ, ਆਪਣੇ ਨਾਮ ਦੀ ਲਾਜ ਰੱਖੋ, ਮੈਂ ਆਪ ਜੀ ਦੇ ਆਸਰੇ ਆਇਆ, ਮੈਨੂੰ ਆਪਣੀ ਸੇਵਾ ਵਿੱਚ ਲਾ ਲਓ। ਬਹਿਲੋ ਦੇ ਪ੍ਰੇਮਮਈ ਬੇਨਤੀ ਸੁਣ ਕੇ ਗੁਰੂ ਸਾਹਿਬਾਂ ਨੇ ਕਿਹਾ, ਭਾਈ ਸਿੱਖਾ, ਸ਼ਰਧਾ ਨਾਲ ਹੀ ਸਾਰੇ ਕਾਰਜ ਹੁੰਦੇ ਹਨ। ਸ਼ਰਧਾ ਹੀ ਭਗਤੀ ਦਾ ਮੂਲ ਹੈ। ਇਸ ਕਰਕੇ ਸਭ ਤੋਂ ਪਹਿਲਾਂ ਸ਼ਰਧਾ ਧਾਰਨੀ ਹੋਣੀ ਚਾਹੀਦੀ ਹੈ, ਫਿਰ ਸਾਰੇ ਮਨ ਬਾਸ਼ਤ ਫਲ ਪ੍ਰਾਪਤ ਹੋ ਜਾਂਦੇ ਹਨ। ਐ ਸੁਝਾਅ ਦੇ ਕੇ ਗੁਰੂ ਸਾਹਿਬਾਂ ਨੇ ਉਸ ਨੂੰ ਇੱਟਾਂ ਦੇ ਆਵਿਆਂ ਦੇ ਕੰਮ ਤੇ ਲਾ ਦਿੱਤਾ ਤੇ ਜਿਸ ਤਰ੍ਹਾਂ ਹੋਰ ਮਜ਼ਦੂਰਾਂ ਨੂੰ ਦਿਹਾੜੀ ਮਿਲਦੀ ਸੀ, ਉਸ ਨੂੰ ਵੀ ਦੇਣੀ ਸ਼ੁਰੂ ਕਰ ਦਿੱਤੀ। ਗੁਰੂ ਜੀ ਦੀ ਆਗਿਆ ਅਨੁਸਾਰ ਭਾਈ ਬਹਿਲੋ ਬੜਾ ਪ੍ਰਸੰਨ ਹੋ ਕੇ ਹੋਰ ਸਿੱਖਾਂ ਨਾਲ ਮਿਲ ਕੇ ਸੇਵਾ ਕਰਨ ਲੱਗ ਪਿਆ। ਸਾਰਾ ਦਿਨ ਸੇਵਾ ਕਰਕੇ ਸਿੱਖਾਂ ਦੇ ਡੇਰਿਆਂ ਤੋਂ ਪ੍ਰਸਾਦ ਮੰਗ ਕੇ ਖਾ ਲੈਂਦਾ ਤੇ ਰਾਤ ਨੂੰ ਆਰਾਮ ਕਰਕੇ ਸਵੇਰੇ ਫੇਰ ਕੰਮ ਵਿੱਚ ਲੱਗ ਜਾਂਦਾ। ਇੱਕ ਦਿਨ ਭਾਈ ਬਹਿਲੋ ਨੇ ਸਿੱਖਾਂ ਤੋਂ ਪੁੱਛਿਆ ਕਿ ਇੱਟਾਂ ਕਿਸ ਚੀਜ਼ ਨਾਲ ਚੰਗੀਆਂ ਪੱਕਦੀਆਂ ਹਨ? ਤਦ ਇੱਕ ਸਿੱਖ ਨੇ ਦੱਸਿਆ ਕਿ ਜੇਕਰ ਆਵੇ ਵਿੱਚ ਵਿਸ਼ਟਾ ਪਾਇਆ ਜਾਵੇ ਤਾਂ ਇੱਟਾਂ ਬੜੀਆਂ ਲਾਲ ਹੋ ਕੇ ਪੱਕਦੀਆਂ। ਬਹਿਲੋ ਨੇ ਇਹ ਗੱਲ ਸੁਣ ਕੇ ਬਹੁਤ ਸਾਰੇ ਹਰੀਜਨਾਂ ਨੂੰ ਪ੍ਰੇਰ ਕੇ ਖੋਤੇ ਤੇ ਗੱਡੇ ਲਾ ਕੇ ਆਪ ਟੋਕਰੀਆਂ ਵਿੱਚ ਸਿਰ ਤੇ ਚੁੱਕ ਕੇ ਕੂੜਾ ਤੇ ਵਿਸ਼ਟਾ ਦੀ ਢੇਰਾਂ ਦੇ ਢੇਰ ਇੱਟਾਂ ਦੇ ਚੁਫੇਰੇ ਪਾ ਦਿੱਤੇ। ਐਸੇ ਤਰ੍ਹਾਂ ਜਦ ਇੱਟਾਂ ਪੱਕ ਕੇ ਤਿਆਰ ਹੋਈਆਂ ਤਾਂ ਉਹਨਾਂ ਨੂੰ ਬਹੁਤ ਸੁੰਦਰ ਤੇ ਲਾਲ ਵੇਖ ਕੇ ਬਹਿਲੋ ਬੜਾ ਖੁਸ਼ ਹੋਇਆ। ਜਦ ਗੁਰੂ ਸਾਹਿਬਾਂ ਨੇ ਭਾਈ ਬਹਿਲੋ ਦੀ ਅਣਥੱਕ ਤੇ ਨਿਸ਼ਕਾਮ ਸੇਵਾ ਦੇ ਕਾਰਨ ਇੱਟਾਂ ਇਤਨੀਆਂ ਚੰਗੀਆਂ ਪੱਕੀਆਂ ਵੇਖੀਆਂ ਤਾਂ ਆਪ ਜੀ ਨੇ ਬਹੁਤ ਪ੍ਰਸੰਨ ਹੋ ਕੇ ਕਿਹਾ, ਭਾਈ ਬਹਿਲੋ ਸਭ ਤੋਂ ਪਹਿਲੋਂ, ਭਾਈ ਬਹਿਲੋ ਸਭ ਤੋਂ ਪਹਿਲੋਂ। ਗੁਰੂ ਜੀ ਦੀ ਕਿਰਪਾ ਦ੍ਰਿਸ਼ਟੀ ਤੇ ਇਹਨਾਂ ਬਚਨਾਂ ਨਾਲ ਭਾਈ ਬਹਿਲੋ ਦੀਆਂ ਵਿਸ਼ਵਾਸਨਾ ਖਤਮ ਹੋ ਗਈਆਂ ਤੇ ਮਨ ਨਿਰਮਲ ਹੋ ਗਿਆ। ਇੱਕ ਦਿਨ ਲਾਂਗਰੀ ਨੇ ਗੁਰੂ ਸਾਹਿਬਾਂ ਨੂੰ ਕਿਹਾ, ਮਹਾਰਾਜ, ਅੱਜ ਲੰਗਰ ਵਿੱਚ ਆਟਾ ਨਹੀਂ ਹੈ, ਲੰਗਰ ਤਿਆਰ ਨਹੀਂ ਹੋਇਆ, ਲੰਗਰ ਦੀ ਰਸਦ ਦਾ ਪ੍ਰਬੰਧ ਛੇਤੀ ਕਰਵਾ ਦਿਓ। ਲਾਂਗਰੀ ਦੀ ਬੇਨਤੀ ਸੁਣ ਕੇ ਗੁਰੂ ਸਾਹਿਬਾਂ ਨੇ ਕਿਹਾ, ਸਿੱਖਾਂ ਪ੍ਰਤੀ ਆਖਿਆ ਕਿ ਲੰਗਰ ਦੀ ਰਸਦ ਦਾ ਕੋਈ ਸਿੱਖ ਛੇਤੀ ਪ੍ਰਬੰਧ ਕਰੋ। ਤਦ ਭਾਈ ਬਹਿਲੋ ਨੇ ਕਿਹਾ, ਮਹਾਰਾਜ ਜੀ, ਜੋ ਆਪ ਜੀ ਮੈਨੂੰ ਮਜ਼ਦੂਰੀ ਦਿੰਦੇ ਰਹੇ ਹੋ, ਉਹ ਸਭ ਮੈਂ ਇਕੱਠੀ ਕਰਕੇ ਰੱਖੀ ਹੋਈ ਆ, ਉਸ ਦੀ ਰਸਦ ਲੈ ਕੇ ਲੰਗਰ ਤਿਆਰ ਕਰਵਾ ਦਿਓ, ਮੈਂ ਸਭ ਤੁਹਾਡਾ ਦਿੱਤਾ ਹੀ ਤਾਂ ਖਾਂਦਾ। ਭਾਈ ਬਹਿਲੋ ਦੀ ਗੱਲ ਸੁਣ ਕੇ ਗੁਰੂ ਸਾਹਿਬਾਂ ਨੇ ਕਿਹਾ, ਹੇ ਸਿੱਖ, ਹੁਣ ਤੂੰ ਘਰ ਘਰ ਤੋਂ ਮੰਗ ਕੇ ਰੋਟੀ ਨਾ ਖਾਇਆ ਕਰ, ਹੁਣ ਲੰਗਰ ਤੋਂ ਭੋਜਨ ਕਰਿਆ ਕਰ। ਜਦ ਤੂੰ ਘਰਾਂ ਤੋਂ ਰੋਟੀ ਮੰਗ ਕੇ ਖਾਣ ਲੱਗਾ, ਵਾਹਿਗੁਰੂ ਆਖ ਕੇ ਸਾਨੂੰ ਗਰਾਹੀ ਅਰਪਦਾ ਏ, ਉਹ ਮੰਗਿਆ ਹੋਇਆ ਭੋਜਨ ਸਾਨੂੰ ਪ੍ਰਾਪਤ ਆਣ ਹੁੰਦਾ ਏ। ਹੁਣ ਤੂੰ ਮੰਗ ਕੇ ਖਾਣਾ ਛੱਡ ਦੇ ਤੇ ਗੁਰੂ ਕੇ ਲੰਗਰ ਵਿੱਚੋਂ ਛਕਿਆ ਕਰ। ਭਾਈ ਬਹਿਲੋ ਗੁਰੂ ਸਾਹਿਬਾਂ ਦਾ ਹੁਕਮ ਮੰਨ ਕੇ ਲੰਗਰ ਵਿੱਚੋਂ ਖਾਣਾ ਖਾਣ ਲੱਗ ਪਿਆ। ਭਾਈ ਬਹਿਲੋ ਬੜੇ ਪ੍ਰੇਮ ਨਾਲ ਸਰੋਵਰ ਵਿੱਚੋਂ ਮਿੱਟੀ ਦੇ ਟੋਕਰੇ ਭਰ ਕੇ ਚੁੱਕ ਕੇ ਬਾਹਰ ਸੁੱਟਦੇ ਸੀ। ਟੋਕਰੇ ਭਰਨ ਵਾਲਾ ਜਿਤਨੀ ਮਿੱਟੀ ਪਾ ਦਿੰਦਾ, ਉਤਨੀ ਹੀ ਚੁੱਕ ਕੇ ਲੈ ਜਾਂਦਾ ਸੀ। ਕਈ ਵਾਰ ਇਸ ਨੂੰ ਪਰਖਣ ਵਾਸਤੇ ਹਾਸੇ ਨਾਲ ਇਸ ਦੇ ਟੋਕਰੇ ਵਿੱਚ ਬਹੁਤ ਮਿੱਟੀ ਪਾ ਦਿੱਤੀ ਜਾਂਦੀ ਸੀ। ਐਨੀ ਮਿੱਟੀ ਕਿ ਦੋ ਤਿੰਨ ਆਦਮੀ ਟੋਕਰਾ ਚੁੱਕ ਕੇ ਇਸ ਦੇ ਸਿਰ ਤੇ ਰੱਖਦੇ ਸਨ। ਪਰ ਭਾਈ ਬਹਿਲੋ ਸ਼ੀਘਰ ਹੀ ਟੋਕਰੇ ਮਿੱਟੀ ਬਾਹਰ ਸੁੱਟ ਦਿੰਦਾ ਤੇ ਫਿਰ ਦੌੜ ਕੇ ਵਾਪਸ ਆ ਜਾਂਦਾ ਤੇ ਹੋਰ ਟੋਕਰਾ ਭਰਾ ਕੇ ਲੈ ਜਾਂਦਾ ਸੀ। ਸਦਾ ਗੁਰੂ ਪ੍ਰੇਮ ਵਿੱਚ ਮਗਨ ਰਹਿੰਦਾ ਤੇ ਬੋਲਦਾ ਬਹੁਤ ਥੋੜਾ ਸੀ। ਭੁੱਖ ਤੇ ਨੀਂਦ ਦੀ ਕੋਈ ਪਰਵਾਹ ਨਹੀਂ ਸੀ ਕਰਦਾ। ਸਦਾ ਹੀ ਮਨ ਨੂੰ ਗੁਰੂ ਪ੍ਰੇਮ ਵਿੱਚ ਤੇ ਤਨ ਨੂੰ ਗੁਰਕਾਰ ਵਿੱਚ ਲਾਈ ਰੱਖਦਾ ਸੀ। ਇੱਕ ਦਿਨ ਗੁਰੂ ਸਾਹਿਬਾਂ ਨੇ ਪ੍ਰਸੰਨ ਹੋ ਕੇ ਕਿਹਾ, ਭਾਈ ਬਹਿਲੋ, ਤੇਰੀ ਸੇਵਾ ਥਾਏ ਪੈ ਗਈ, ਹੇ ਮਾਲਕ ਨੇ ਪ੍ਰਵਾਨ ਕਰ ਲਈ ਏ। ਹੁਣ ਤੂੰ ਆਪਣੇ ਘਰ ਜਾ ਕੇ ਸਤਨਾਮ ਦਾ ਸਿਮਰਨ, ਸਾਧ ਸੰਗਤ ਦਾ ਮਿਲਾਪ ਤੇ ਸੇਵਾ ਕਰਿਆ ਕਰ। ਇਸ ਤਰ੍ਹਾਂ ਭਾਈ ਬਹਿਲੋ ਜੀ ਦੀ ਸੇਵਾ ਤੋਂ ਪ੍ਰਸੰਨ ਹੋ ਕੇ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਉਹਦੀ ਜ਼ਿੰਦਗੀ ਦਾ ਪਾਰ ਉਤਾਰਾ ਕੀਤਾ ਤੇ ਉਹ ਗੁਰੂ ਚਰਨਾਂ ਵਿੱਚ ਜੁੜ ਗਿਆ। ਭਾਈ ਬਹਿਲੋ ਜੀ ਦੀ ਵੰਸ ਭਾਈ ਕੇ ਕਰਕੇ ਪ੍ਰਸਿੱਧ ਹੈ। ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ, ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ, ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ। ਭੁੱਲ ਚੁੱਕ ਬਖਸ਼ ਦੇਣੀ ਸਾਧ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।